ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਡੀਓ ਪਾਉਣ ਲੱਗਿਆ ਮੈਂ ਇਸ ਕਰਕੇ ਕਿ ਦੋ ਇਤਿਹਾਸਿਕ ਫੈਸਲੇ ਜੋ ਸਰਦਾਰ simranjit singh mann ਸਾਹਿਬ ਨੇ ਪਿਛਲੇ ਦਿਨੀ ਲਿੱਤੇ ਨੇ, ਉਹਨਾਂ ਬਾਰੇ ਥੋੜ੍ਹਾ ਜਿਹਾ ਡਿਸਕਸ਼ਨ। ਮਾਨ ਸਾਹਿਬ ਨੇ ਪਹਿਲਾ ਫੈਸਲਾ ਲਿੱਤਾ ਹੈ ਕਿ ਸਾਰੇ ਕਿਸਾਨਾਂ ਦੇ ਕਰਜ਼ੇ ਜਿੰਨੇ ਵੀ ਨੇ ਉਹ ਮਾਫ ਕੀਤੇ ਜਾਣਗੇ। ਦੋਸਤੋ, ਤੁਸੀਂ ਜਾਣਦੇ ਹੋ, ਅਗਰ ਕਰਪਸ਼ਨ ਤੇ ਅਸੀਂ ਕੰਟਰੋਲ ਕਰ ਲਈਏ ਤੇ ਗੌਰਮੈਂਟ ਫਜ਼ੂਲ ਖਰਚੀ ਨੂੰ ਰੋਕ ਲਈਏ ਤਾਂ ਇਹ ਕਰਨਾ ਬਿਲਕੁਲ ਸੰਭਵ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਅਸੰਭਵ ਹੈ। ਦੂਸਰਾ ਫੈਸਲਾ ਮਾਨ ਸਾਹਿਬ ਨੇ ਲਿੱਤਾ ਹੈ ਜੋ ਕਿ ਬਹੁਤ ਹੀ ਇਤਿਹਾਸਿਕ ਹੈ ਕਿ ਅਸੀਂ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਅਸੀਂ ਗੌਰਮੈਂਟ ਉਹਨਾਂ ਨੂੰ ਜ਼ਮੀਨ ਦੇਵੇਗੀ। ਇਹ ਉਸ ਤਰਜ਼ ਤੇ ਹੋਵੇਗਾ ਜਿਸ ਤਰਜ਼ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣਾ ਰਾਜ ਕਾਇਮ ਕੀਤਾ ਸੀ ਤੇ ਬੇਲੋੜਿਆਂ ਨੂੰ, ਜਿਨ੍ਹਾਂ ਨੂੰ ਲੋੜ ਸੀ, ਲੋੜਵੰਦਾਂ ਨੂੰ ਜ਼ਮੀਨਾਂ ਵੰਡੀਆਂ ਗਈਆਂ ਸੀਗੀਆਂ, ਜਗੀਰਾਂ ਦਿੱਤੀਆਂ ਗਈਆਂ ਸੀਗੀਆਂ। ਉਹ ਇਹ ਫੈਸਲਾ ਦੇਖੋ ਦੋਸਤੋ, ਆਪਣੀ ਬਹੁਤ ਹੀ ਜ਼ਮੀਨ ਧਨਾਢ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਅਗਰ ਅਸੀਂ ਗੌਰਮੈਂਟ ਉਹ ਕਬਜ਼ੇ ਛੁਡਾ ਕੇ ਉਹ ਜ਼ਮੀਨ ਗਰੀਬ ਲੋੜਵੰਦਾਂ ਨੂੰ ਦੇ ਦਿੰਦੀ ਹੈ ਤਾਂ ਮੇਰੇ ਖਿਆਲ ਨਾਲ ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਪੋਸੀਬਲ ਨਹੀਂ ਹੈ। It is very much possible. ਤੇ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਇਤਿਹਾਸਿਕ ਫੈਸਲੇ ਲਿੱਤੇ। ਵਾਹਿਗੁਰੂ ਜੀ ਕਾ ਖਾਲਸਾ।